ਜੈ ਸ਼੍ਰੀ ਰਾਮ। ਮੈਂ ਪਿੰਡ ਜੰਗਲ ਤੋਂ ਬਲਜੀਤ ਸਿੰਘ, ਬਲਾਕ ਸੰਮਤੀ ਮੈਂਬਰ, ਆਮ ਆਦਮੀ ਪਾਰਟੀ। ਮੈਨੂੰ 10 ਪਿੰਡਾਂ ਚੋਂ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜਾਇਆ ਸੰਮਤੀ ਦਾ, ਤੇ ਲੋਕਾਂ ਨੇ ਬਹੁਤ ਯਾਨੀ ਕਿ ਜੋਸ਼ ਨਾਲ ਮੈਨੂੰ ਵੋਟਾਂ ਪਾਈਆਂ। ਔਰ ਮੈਂ ਇੱਕ ਇੱਕ ਵੋਟ ਦਾ ਜਿਹੜਾ ਮੁੱਲ ਆ ਜਿਹੜਾ ਉਹ 10 ਪਿੰਡਾਂ 'ਚ ਪੂਰੇ ਤਨ ਮਨ ਲਾ ਕੇ ਉਹਨਾਂ ਦਾ ਇਹ ਵੋਟਾਂ ਪਾਉਣ ਦਾ ਕਰਜ਼ ਜਿਹੜਾ ਉਹ ਚੁਕਾਵਾਂਗਾ ਤੇ ਪੂਰੀ 10 ਪਿੰਡਾਂ 'ਚ ਤਨ ਮਨ ਲਾ ਕੇ ਇਹਨਾਂ ਦੀ ਸੇਵਾ ਕਰਾਂਗਾ।
ਸੋ ਪਹਿਲੋਂ ਵੀ ਕਦੀ ਕੋਈ ਇਲੈਕਸ਼ਨ ਲੜ ਚੁੱਕੇ ਹੋ ਕਿ ਜਾਂ ਇਹ ਫਸਟ ਟਾਈਮ ਤੁਸੀਂ ਇਲੈਕਸ਼ਨ ਲੜੀ ਹੈ?
ਨਹੀਂ ਜੀ, ਮੈਂ ਪਹਿਲਾਂ ਇੱਕ ਸਰਪੰਚੀ ਇਲੈਕਸ਼ਨ ਲੜਿਆ ਜੀ, ਅੱਜ ਤੋਂ ਕੋਈ 1 ਸਾਲ ਪਹਿਲਾਂ ਆਪਣੇ ਪਿੰਡੋਂ ਹੀ। ਚਲੋ, ਉਨਾ ਕੁ ਅਜੇ ਲੋਕਾਂ 'ਚ ਮੇਰਾ ਨਹੀਂ ਪਤਾ ਲੋਕਾਂ ਨੂੰ, ਠੀਕ ਹੈ, ਲੇਕਿਨ ਲੋਕਾਂ ਨੇ ਦੇਖਿਆ ਵੀ ਇਸ ਵਾਰ ਜਿਹੜੀ ਵੋਟ ਸਾਡੇ ਕੋਲ ਗਲਤ ਪਈ। ਇਸ ਵਾਰ ਮੇਰੇ ਪਿੰਡੋਂ ਕੀ, ਮੈਨੂੰ 10 ਪਿੰਡਾਂ ਤੋਂ ਇੰਨਾ ਕੁ ਮਾਣ ਮਿਲਿਆ ਕਿ ਤਕਰੀਬਨ ਸਾਰੇ ਹੀ ਬੂਥ ਅਸੀਂ ਆਪਣੇ ਬੜੇ ਵਧੀਆ ਤਰੀਕੇ ਨਾਲ, ਬੜੀ ਲੀਡ ਨਾਲ ਜਿੱਤੇ ਆ। ਤੇ ਮੈਨੂੰ ਬੜਾ ਮਾਣ ਆ ਆਪਣੇ ਇਸ 10 ਪਿੰਡਾਂ ਤੋਂ ਵੀ ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ ਲੀਡ ਨਾਲ ਜਿਤਾਇਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ।
ਸੋ ਆਮ ਆਦਮੀ ਪਾਰਟੀ ਦੇ ਵਿੱਚ ਚੰਗੀਆਂ ਤੁਸੀਂ ਪਹਿਲਾਂ ਸੇਵਾਵਾਂ ਦਿੱਤੀਆਂ। ਸੋ ਜਦੋਂ ਤੋਂ ਪਾਰਟੀ ਹੋਂਦ ਵਿੱਚ ਆਈ ਆ, ਸੋ ਉਦੋਂ ਤੁਸੀਂ ਸੇਵਾ ਕਰ ਰਹੇ ਹੋ ਪਾਰਟੀ ਦੇ ਵਿੱਚ। ਕੀ ਤੁਹਾਨੂੰ ਲੱਗਦਾ ਪਾਰਟੀ ਨੇ ਤੁਹਾਡੀਆਂ ਸੇਵਾਵਾਂ ਦੇਖਦੇ ਹੋਏ ਜਿਹੜਾ ਟਿਕਟ ਦੇ ਕੇ ਤੁਹਾਨੂੰ ਨਵਾਜਿਆ ਬਲਾਕ ਸੰਮਤੀ ਦੀ?
ਦੇਖੋ ਜੀ, ਮੈਂ 2014 ਚ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਬਹੁਤ ਵਧੀਆ ਲੱਗੀਆਂ ਮੈਨੂੰ। ਜਿਸ ਤਰ੍ਹਾਂ ਕਿ ਐਜੂਕੇਸ਼ਨ ਤੇ ਕਹਿੰਦੇ ਸੀ ਕਿ ਅਸੀਂ ਵਧੀਆ ਡਿਵੈਲਪਮੈਂਟ ਕਰਾਂਗੇ, ਦਿੱਲੀ 'ਚ ਜੋ ਕੁਛ ਇਹਨਾਂ ਨੇ ਕੀਤਾ, ਉਹਦੇ ਆਧਾਰ ਤੇ ਅਸੀਂ ਵੀ ਸੋਚਦੇ ਸੀ ਕਿ ਪੰਜਾਬ 'ਚ ਵੀ ਇੱਦਾਂ ਹੋਣਾ ਚਾਹੀਦਾ। ਤੇ ਚਲੋ, ਪਹਿਲਾਂ ਤੇ ਲੋਕਾਂ ਨੇ ਸੋਚਿਆ ਕਿ ਨਵੀਂ ਪਾਰਟੀ ਆ, ਨਹੀਂ ਇੰਨਾ ਕਿ, ਲੇਕਿਨ ਇਸ ਵਾਰ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਆ ਸਾਡੀ ਸਰਕਾਰ ਬਣੀ ਆ, ਮੰਤਰੀ ਲਾਲ ਚੰਦ ਕਟਾਰੂਚੱਕ ਜੀ ਜਿਹੜੇ ਸਾਡੇ ਇੱਥੋਂ ਐਮਐਲਏ ਬਣ ਕੇ ਆਏ ਆ, ਤੇ ਹੋਰ ਸਾਡੇ ਜਿਹੜੇ ਅਜੇ ਤੱਕ ਯਾਨੀ ਕਿ ਸਾਡੇ ਭੋਏ ਹਲਕੇ ਦੇ ਵਿੱਚੋਂ ਪਹਿਲੇ ਜਿਹੜੇ ਮੰਤਰੀ ਬਣਾ ਕੇ ਜਿਹੜੇ ਕੈਬਨਿਟ ਦੇ ਵਿੱਚ ਭੇਜੇ, ਇਹ ਲਾਲ ਚੰਦ ਕਟਾਰੂਚੱਕ ਜੀ। ਹੋਰ ਸਾਡੇ ਇਲਾਕੇ 'ਚ ਪੂਰੇ ਮੰਤਰੀ ਬਣਨ ਦੇ ਉੱਤੇ ਯਾਨੀ ਕਿ ਸਾਨੂੰ ਉਹਨਾਂ ਦੇ ਉੱਤੇ ਇੱਕ ਵੀ ਰੋਸ ਨਹੀਂ ਆ ਵੀ ਮੰਤਰੀ ਸਾਹਿਬ ਨੇ ਕੁਛ ਕੀਤਾ ਨਹੀਂ। ਸਾਨੂੰ ਇੱਕ ਇੱਕ ਯਾਨੀ ਕਿ ਜਿਹੜੇ ਰੋਡ ਸਾਡੀ ਹੋਸ਼ ਦੇ ਵਿੱਚ ਅਸੀਂ ਕਦੀ ਇਹ ਬਣਦੇ ਦੇਖੇ ਨਹੀਂ, ਜਿਹੜੇ ਗਰੋਟੇ ਤੋਂ ਦੀਨਾਨਗਰ ਨੂੰ ਜਿਹੜਾ ਰੋਡ ਗਿਆ। ਮੇਰੀ ਇਸ ਟਾਈਮ 45-46 ਸਾਲ ਉਮਰ ਹੋ ਗਈ ਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਸੜਕ ਬਣਦੀ ਨਹੀਂ ਦੇਖੀ ਜਿਸ ਤਰੀਕੇ ਦੀ ਇਸ ਵਾਰ ਬਣੀ ਆ। ਵਧੀਆ ਮਸ਼ੀਨਾਂ, ਵਧੀਆ ਰੂਲਰ, ਵਧੀਆ ਕੁਆਲਿਟੀ ਦਾ ਮਟੀਰੀਅਲ, ਹੋਰ ਬਹੁਤ ਜਲਦੀ, ਨਾ ਕਿਸੇ ਨੂੰ ਪਰੇਸ਼ਾਨੀ।
ਇਹਨੂੰ ਕਿਵੇਂ ਤੁਸੀਂ ਮੰਨਦੇ ਹੋ, ਕੀ ਲੱਗਦਾ ਸੀ ਟਫ ਹੀ ਜਾਂ ਬੜਾ ਸੁਖਾਲਾ ਮੁਕਾਬਲਾ ਸੀ?
ਦੇਖੋ ਜੀ, ਮੈਨੂੰ ਜਦੋਂ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਆ ਤੇ ਪਹਿਲਾਂ ਤੇ ਮੈਨੂੰ ਯਕੀਨ ਨਹੀਂ ਹੋਇਆ ਕਿ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦੇ ਦਿੱਤੀ ਹੈ। ਫਿਰ ਜਿਹੜੇ ਟਿਕਟ ਜਿਹੜੇ ਮੈਨੂੰ ਮਿਲ ਗਈ ਤੇ ਮੈਂ ਲੋਕਾਂ ਦੇ ਪਿੰਡਾਂ ਦੇ ਵਿੱਚੋਂ ਮੈਨੂੰ ਫੋਨ ਆਣੇ ਸ਼ੁਰੂ ਹੋ ਗਏ।
ਜਿੱਦਾਂ ਯਾਨੀ ਕਿ ਮੈਨੂੰ ਫੋਨ ਆਉਂਦੇ ਸੀ ਤੇ ਜਿਹੜੇ ਬਾਕੀ ਵੀ ਇੱਧਰੋਂ ਇਲੈਕਸ਼ਨ ਲੜ ਰਹੇ ਸੀ, ਤਕਰੀਬਨ ਮੇਰੇ 10 ਪਿੰਡਾਂ ਚੋਂ ਹੀ ਤੇ ਮੇਰੇ ਕਲੋਜ਼ ਵੀ ਹੈਗੇ ਸੀ ਤੇ ਉਹਨਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਸੀ। ਲੇਕਿਨ ਮੈਂ ਉੱਥੋਂ ਯਾਨੀ ਕਿ ਟਿਕਟ ਮਿਲਣ ਤੋਂ 5 ਦਿਨ ਬਾਅਦ ਮੈਂ ਹਿਸਾਬ ਲਾ ਲਿਆ ਸੀ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਉਹ ਪੱਕੀ ਹੈ। ਹੋਰ ਮੰਤਰੀ ਸਾਹਿਬ ਨੂੰ ਤੇ ਜਿੰਨੇ ਵੀ ਸਾਡੀ ਪਾਰਟੀ ਦੇ ਪੁੱਛਦੇ ਕਿ ਤੇਰੀ ਬੈਲਟ ਦਾ ਕਿਸ ਤਰ੍ਹਾਂ, ਤੇ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਰਿਹਾ ਕਿ ਇਹ ਟਿਕਟ ਜਿੱਤ ਕੇ ਮੰਤਰੀ ਸਾਹਿਬ ਦੀ ਝੋਲੀ 'ਚ ਪਾਵਾਂਗਾ, ਆਮ ਆਦਮੀ ਪਾਰਟੀ ਦੀ ਖੇਮੇ 'ਚ ਲਿਆਵਾਂਗਾ।
ਸੋ ਬਲਾਕ ਪ੍ਰਧਾਨ ਦੇ ਅਹੁਦੇ ਤੇ ਵੀ ਤੁਸੀਂ ਕੰਮ ਕਰ ਚੁੱਕੇ ਹੋ ਪਹਿਲੋਂ, ਕੀ ਲੱਗਦਾ ਤੁਹਾਨੂੰ ਇਹ ਜਿਹੜਾ ਪਾਰਟੀ ਦੇ ਕੰਮਾਂ ਦੇ ਆਧਾਰ ਤੇ ਵੋਟਾਂ ਪਈਆਂ ਨੇ ਜਾਂ ਤੁਹਾਡੇ ਫੇਸ ਵੈਲਿਊ ਦੇ ਆਧਾਰ ਤੇ ਜਿੱਤ ਪ੍ਰਾਪਤ ਹੋਈ ਹੈ?
ਦੇਖੋ ਜੀ, 50% ਵੋਟਾਂ ਜਿਹੜੀਆਂ ਨਾ ਉਹ ਪਾਰਟੀ ਦੀਆਂ ਹੁੰਦੀਆਂ ਤੇ 50% ਵੋਟਾਂ ਜਿਹੜੀਆਂ ਉਹ ਕੈਂਡੀਡੇਟ, ਜਿਹੜਾ ਕੈਂਡੀਡੇਟ ਖੜਾ ਹੁੰਦਾ ਉਹਦੇ ਚਿਹਰੇ ਤੇ ਹੁੰਦੀਆਂ। ਹੋਰ ਮੈਂ ਇੱਕ ਜ਼ਿਆਦਾ ਪੋਲੀਟੀਕਲ ਬੰਦਾ ਨਹੀਂ, ਮੈਂ ਇੱਕ ਛੋਟੇ ਜਿਹੇ ਪਰਿਵਾਰ ਤੋਂ ਹਾਂ, ਜ਼ਿਮੀਂਦਾਰ ਪਰਿਵਾਰ ਤੋਂ ਹਾਂ। ਕੋਈ ਜ਼ਿਆਦਾ ਵੱਡਾ ਜ਼ਿਮੀਂਦਾਰਾ ਵੀ ਨਹੀਂ ਹੈ ਸਾਡਾ, ਛੋਟਾ ਹੀ ਜ਼ਿਮੀਂਦਾਰ ਅਸੀਂ ਤੇ ਜ਼ਿਆਦਾ ਟਾਈਮ ਵੀ ਨਹੀਂ ਦੇ ਪਾਉਂਦੇ ਅਸੀਂ ਬਾਕੀ ਲੋਕਾਂ ਦੇ ਵਿੱਚ ਜ਼ਿਆਦਾ। ਲੇਕਿਨ ਪਾਰਟੀ ਨਾਲ ਜੁੜਨ ਕਰਕੇ ਮੇਰਾ ਜਿਹੜਾ ਯਾਨੀ ਕਿ ਪਹਿਲਾਂ ਮੈਂ ਬਲਾਕ ਪ੍ਰਧਾਨ ਦਾ ਅਹੁਦਾ ਮੈਨੂੰ 13 ਪਿੰਡਾਂ ਦਾ ਦਿੱਤਾ ਗਿਆ ਸੀ ਤੇ 13 ਪਿੰਡਾਂ ਦੇ ਵਿੱਚ ਮੈਂ ਪੂਰੀ ਸੇਵਾ ਨਿਭਾਈ ਆ। ਜਦੋਂ ਵੀ ਕਿਸੇ ਪਿੰਡ ਨੇ ਕਿਹਾ ਕਿ ਇਹ ਕੰਮ ਹੈ, ਮੰਤਰੀ ਸਾਹਿਬ ਨੂੰ ਮਿਲਣਾ, ਮੈਂ ਆਪਣੇ ਕੰਮ ਛੱਡ ਕੇ ਤੇ ਸਵੇਰੇ ਪਹਿਲਾਂ ਮੰਤਰੀ ਸਾਹਿਬ ਨੂੰ ਮਿਲਾ ਕੇ ਲਿਆਈਦਾ। ਤੇ ਇਹੋ ਮੇਰੇ ਜਿਹੜੀ ਕੰਮ ਦੀ ਯਾਨੀ ਕਿ ਲੋਕਾਂ ਨੇ ਮੈਨੂੰ ਜਿਹੜਾ ਵੋਟਾਂ ਪਾਈਆਂ ਤੇ ਮੈਨੂੰ ਜਿਤਾਇਆ।
ਜੀ ਸਰ। ਸੋ ਵਿਕਾਸ ਕਾਰਜਾਂ ਦੀ ਗੱਲ ਕਰੀਏ, ਅਸੀਂ ਵੀ ਫੀਲਡ ਦੇ ਵਿੱਚ ਗਏ ਹਾਂ, ਸੋ ਕਾਫੀ ਕੰਮ ਜਿਹੜੇ ਜੇ ਅਧੂਰੇ ਪਿੰਡਾਂ ਦੇ ਵਿੱਚ ਨੇ। ਸੋ ਵੱਡੀ ਜ਼ਿੰਮੇਵਾਰੀ ਤੁਹਾਨੂੰ 10 ਪਿੰਡਾਂ ਦੇ ਲੋਕਾਂ ਨੇ ਦਿੱਤੀ ਆ, ਸੋ ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਦੇਖੋ ਜੀ, 10 ਪਿੰਡ ਨੇ, 10 ਪਿੰਡਾਂ ਨੇ ਜਿਹੜਾ ਮੈਨੂੰ ਮੌਕਾ ਦਿੱਤਾ ਭਈ ਅਸੀਂ ਬਲਜੀਤ ਨੂੰ ਵੋਟਾਂ ਪਾਈਆਂ ਤੇ ਜਿਹੜੀ ਡਿਵੈਲਪਮੈਂਟ ਦਾ ਕੰਮ ਆ, ਜਿਹੜੀ ਵੀ ਮੇਰੀ ਜ਼ਿੰਮੇਵਾਰੀ ਲੱਗੇਗੀ, ਜਿਹੜੀ ਵੀ ਪਾਵਰ ਮੈਨੂੰ ਮਿਲੇਗੀ, ਮੈਂ ਉਹਦੇ ਤੋਂ ਡਬਲ ਯਾਨੀ ਕਿ ਪਾਵਰ ਲਗਾ ਕੇ ਪਾਰਟੀ ਕੋਲੋਂ ਫੰਡ ਚਾਹੇ ਸਰਪੰਚਾਂ ਵਾਸਤੇ ਪੈਸਾ, ਗ੍ਰਾਂਟਾਂ ਮੰਤਰੀ ਕੋਲੋਂ ਲਿਆ ਕੇ ਤੇ ਇਹ 10 ਪਿੰਡਾਂ ਦੀ ਝੋਲੀ 'ਚ ਪਾਵਾਂਗਾ। ਔਰ 10 ਪਿੰਡਾਂ ਤੇ ਆਉਣ ਵਾਲੇ ਟਾਈਮ 'ਚ ਮਾਣ ਹੋਏਗਾ ਵੀ ਅਸੀਂ ਬਲਜੀਤ ਨੂੰ ਵੋਟਾਂ ਪਾਈਆਂ ਸੀ ਤੇ ਬਲਾਕ ਸੰਮਤੀ ਬਣਾਇਆ।
ਸੋ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ 10 ਲੱਖ ਵਾਲਾ ਜਿਹੜਾ ਹੈਲਥ ਦੀ ਸਕੀਮ ਗਵਰਨਮੈਂਟ ਨੇ ਚਾਲੂ ਕੀਤੀ ਹੈ, ਸੋ ਕਿਵੇਂ ਦੇਖਦੇ ਹੋ ਕੰਮਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ?
ਦੇਖੋ ਜੀ, 10 ਲੱਖ ਵਾਲੀ ਜਿਹੜੀ ਸਹੂਲਤ ਹੈ ਇਹ ਤੇ ਅਜੇ ਚੱਲ ਰਹੀ ਹੈ, ਇਹਦੇ ਤੇ ਵਰਕ ਹੋ ਰਿਹਾ, ਇਹਦੇ ਤੇ ਕਾਰਡ ਬਣ ਰਿਹਾ, ਔਰ ਜਿਨ੍ਹਾਂ ਦੇ ਬਣ ਗਏ ਆ ਉਹਨਾਂ ਦਾ ਟ੍ਰੀਟਮੈਂਟ ਵੀ ਚੱਲ ਰਿਹਾ। ਤੇ ਬੜੀ ਵਧੀਆ ਆਮ ਆਦਮੀ ਪਾਰਟੀ ਦੇ ਇਹ ਜਿਹੜੀਆਂ ਨੀਤੀਆਂ ਨੇ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਆ। ਜਿੱਦਾਂ ਯਾਨੀ ਕਿ ਪੂਰੇ 300 ਯੂਨਿਟ ਜਿਹੜੀ ਆ ਹਰ ਮਹੀਨੇ ਹਰ ਪਰਿਵਾਰ ਨੂੰ, ਹਰ ਕਾਸਟ ਨੂੰ ਜਿਹੜੀ ਆ ਮਾਫ ਆ। ਇਹਦੇ ਤੋਂ ਵੱਡੀ ਅਜੇ ਤੱਕ ਕਿਸੇ ਵੀ ਸਰਕਾਰ ਨੇ ਕੋਈ ਵੀ ਸਹੂਲਤ ਜਿਹੜੀ ਨਹੀਂ ਦਿੱਤੀ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਇੱਕ ਯੂਥ ਆਗੂ ਹੋਣ ਦੇ ਨਾਤੇ ਕਿਵੇਂ ਦੇਖਦੇ ਆਪਣੇ ਪਿੰਡ ਨੂੰ ਲੈ ਕੇ?
ਯੁੱਧ ਨਸ਼ਿਆਂ ਵਿਰੁੱਧ ਬਹੁਤ ਵਧੀਆ ਇੱਕ ਮੁਹਿੰਮ ਚਲਾਈ ਹੈ ਆਮ ਆਦਮੀ ਪਾਰਟੀ ਨੇ, ਜਿਹਦੇ ਉੱਤੇ ਯੂਥ ਦਾ ਵੀ ਬੜਾ ਸਹਿਯੋਗ ਹੈ। ਤਕਰੀਬਨ ਸਾਨੂੰ ਵੀ ਫੋਨ ਆਉਂਦੇ ਆ, ਜਿਹੜੇ ਮਾੜੇ ਮੋਟੇ ਅਜੇ ਵੀ ਹੈਗੇ ਆ ਨਸ਼ੇ ਦੇ ਕੋਈ ਤਸਕਰ ਚੱਲਦੇ ਆ, ਮੈਨੂੰ ਕਾਲਾਂ ਆਉਂਦੀਆਂ। ਅਜੇ ਥੋੜ੍ਹਾ ਜਿਹਾ ਉਹਦੇ ਤੇ ਸਾਡੇ ਖਾਸ ਕਰਕੇ ਭੋਏ ਹਲਕੇ 'ਚ ਨੱਥ ਪਾਉਣ ਵਾਲੀ ਹੈਗੀ ਆ।
10 ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਸਰਪੰਚਾਂ, ਪੰਚਾਂ ਤੇ ਸਪੋਰਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਵੋਟਾਂ ਪਾ ਕੇ ਜਿਤਾਇਆ ਤੇ ਦਿਨ ਰਾਤ ਮਿਹਨਤ ਕੀਤੀ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਤੇ ਮੈਂ ਇੱਕ ਯੂਥ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਮਾੜੇ ਕੰਮਾਂ ਨੂੰ ਛੱਡ ਕੇ ਤੇ ਖੇਡਾਂ ਵਾਲੇ ਪਾਸੇ ਧਿਆਨ ਲਾਓ। ਜਿੱਦਾਂ ਕਿ ਸਾਡੇ ਪਿੰਡ ਵੀ ਹੁਣ ਇੱਕ ਸਟੇਡੀਅਮ ਦਾ ਕੰਮ ਲੱਗਾ, ਉੱਥੇ ਜਾ ਕੇ ਦੇਖੋ ਕਿ ਸਟੇਡੀਅਮ ਕਿਸ ਤਰੀਕੇ ਨਾਲ ਬਣ ਰਿਹਾ ਤੇ ਉੱਥੇ ਗੇਮਾਂ ਕਰੋ, ਗੇਮਾਂ ਖੇਡੋ, ਮਾੜੀ ਸੰਗਤ ਛੱਡੋ, ਚੰਗੇ ਕੰਮਾਂ ਵਾਲੇ ਪਾਸੇ ਧਿਆਨ ਦਿਓ, ਤਾਂ ਜੋ ਤੁਹਾਡਾ ਭਵਿੱਖ ਵਧੀਆ ਬਣ ਸਕੇ ਤੇ ਸਾਡੇ ਪਿੰਡ ਦਾ, ਦੇਸ਼ ਦਾ, ਸਾਡੇ ਹਲਕੇ ਦਾ ਨਾਂ ਜਿਹੜਾ ਉਹ ਰੋਸ਼ਨ ਹੋਏ।